ਤੁਹਾਡੇ ਅੱਗੇ ਇੱਕੋ ਬੇਨਤੀ ਹੈ ਕਿ ਜਿਹੜਾ ਜੂਨ 1984 ਨੂੰ ਬੈਰਕ ਛੱਡ ਕੇ ਧਰਮੀ ਫੌਜੀ ਜਿਹੜਾ ਵਾ ਅੰਮ੍ਰਿਤਸਰ ਨੂੰ ਚਾਲੇ ਪਾਤੇ ਆ, ਉਹ ਧਰਮੀ ਫੌਜੀ ਮੰਨਿਆ ਜਾਵੇ। ਪਹਿਲੀ ਗੱਲ ਤੇ ਮੇਰੀ ਮੰਗ ਨੂੰ ਉਹਨਾਂ ਨੇ ਗਲਤ ਲਿਖ ਦਿੱਤਾ। ਉੱਥੇ ਕੀਤਾ ਕਿ ਧਰਮੀ ਫੌਜੀਆਂ ਨੇ ਮੰਗ ਕੀਤੀ ਕਿ ਸਾਡੀ ਕੁਰਬਾਨੀ ਦੀ ਸ਼ਲਾਘਾ ਕੀਤੀ ਜਾਏ। ਸਾਨੂੰ 40 ਸਾਲ ਬਾਅਦ ਅੱਜ ਧਰਮੀ ਫੌਜੀ ਵੀ ਨਹੀਂ ਮੰਨਦੀ ਸ਼੍ਰੋਮਣੀ ਕਮੇਟੀ, ਤੇ ਇਸ ਕਰਕੇ ਸਾਨੂੰ ਜਿਹੜਾ ਅੱਜ ਪ੍ਰੈਸ ਦੇ ਅੱਗੇ ਆਉਣਾ ਪਿਆ। ਲੇਕਿਨ ਇਸ ਮਤੇ ਦੇ ਵਿੱਚ ਫੇਰ ਸਾਨੂੰ ਗੁੰਗਲੂਆਂ ਨਾਲ ਮਿੱਟੀ ਝਾੜ ਕੇ, ਸਾਨੂੰ ਟੌਫੀ ਦੇ ਕੇ ਜਿੱਦਾਂ ਨਿਆਣੇ ਨੂੰ ਤੋਰ ਦਈਦਾ, ਸਾਨੂੰ ਆਹ ਮਤਾ ਦੇ ਕੇ ਸਾਨੂੰ ਸਾਡੀ ਮੰਗ ਜਿਹੜੀ ਆ 40 ਸਾਲ ਬਾਅਦ ਕਰਤੀ। ਧਰਮੀ ਫੌਜੀ ਸਮੁੱਚੀ ਨੂੰ ਸੱਦ ਕੇ ਆਪਣੀ ਇੱਕ ਵੱਡਾ ਇਕੱਠ ਕਰਾਂਗੇ, ਸਿੱਖ ਕੌਮ ਨੂੰ ਸੱਦਾ ਦੇਵਾਂਗੇ, ਸਿੱਖ ਕੌਮ ਵੀ ਵਿੱਚ ਆਏਗੀ।
ਜੂਨ 1984 ਫੌਜਾਂ ਚੜ੍ਹ ਕੇ ਆਈਆਂ ਸੀ, ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ, ਤਾਬੜਤੋੜ ਗੋਲੀਆਂ ਚੱਲੀਆਂ ਸੀ ਦੋਨੋਂ ਪਾਸੋਂ ਔਰ ਉਸ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਹੋ ਗਿਆ ਸੀ ਤੋਪਾਂ ਦੇ ਨਾਲ, ਟੈਂਕਾਂ ਦੇ ਨਾਲ। ਇਹ ਜਦੋਂ ਫੌਜਾਂ ਦੇ ਕੋਲ ਮਾਮਲਾ ਪਹੁੰਚਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋ ਚੁੱਕਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੇ ਢਹਿ ਢੇਰੀ ਕਰ ਦਿੱਤਾ ਹੈ, ਤਾਂ ਉਸ ਸਮੇਂ ਫੌਜੀਆਂ ਨੇ ਬੈਰਕਾਂ ਛੱਡ ਦਿੱਤੀਆਂ ਸੀ। ਸਿੱਖ ਫੌਜੀ ਅਸਲਾ ਲੈ ਕੇ ਉੱਥੋਂ ਨਿਕਲ ਚੁੱਕੇ ਸੀ, ਜਾਨ ਦੀ ਪਰਵਾਹ ਕੀਤੇ ਬਗੈਰ, ਆਪਣੇ ਪਰਿਵਾਰ ਦੀ ਪਰਵਾਹ ਕੀਤੇ ਬਗੈਰ, ਮਾਸੂਮ ਬੱਚਿਆਂ ਦੀ ਪਰਵਾਹ ਕੀਤੇ ਬਗੈਰ, ਆਪਣੇ ਭਵਿੱਖ ਦੀ ਪਰਵਾਹ ਕੀਤੇ ਬਗੈਰ, ਧਰਮ ਦੀ ਖਾਤਰ, ਸ਼੍ਰੀ ਅਕਾਲ ਤਖਤ ਸਾਹਿਬ ਦੀ ਖਾਤਰ ਉਹਨਾਂ ਨੇ ਕੂਚ ਕਰ ਦਿੱਤਾ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲ। ਜਦੋਂ ਉਹਨਾਂ ਨੇ ਕੂਚ ਕੀਤਾ, ਰਾਹ ਦੇ ਵਿੱਚ ਘੇਰੇ ਗਏ, ਕਈਆਂ ਦੇ ਨਾਲ ਯੁੱਧ ਹੋਏ, ਕਈ ਫੜੇ ਗਏ, ਕਈਆਂ ਨੇ ਬਹੁਤ ਹੀ ਕਸ਼ਟ ਝੱਲੇ, ਬਹੁਤ ਅੰਤਾਂ ਦੇ ਕਸ਼ਟ ਝੱਲੇ, ਬੜੇ ਤਸੀਹੇ ਦਿੱਤੇ ਔਰ ਉਹਦੇ ਬਾਅਦ ਬਗੈਰ ਕਿਸੇ ਪੈਨਸ਼ਨ ਦੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ। SGPC ਦੇ ਕੋਲ ਪਿਛਲੇ 40 ਸਾਲ ਤੋਂ ਇਹ ਧਰਮੀ ਫੌਜੀ ਚੱਕਰ ਤੇ ਚੱਕਰ ਮਾਰ ਰਹੇ ਨੇ, ਆਪਣੀਆਂ ਮੰਗਾਂ ਰੱਖ ਰਹੇ ਨੇ, ਆਪਣੀਆਂ ਅਪੀਲਾਂ ਕਰ ਰਹੇ ਨੇ, ਪਰ ਉਹਦੇ ਬਾਵਜੂਦ ਵੀ ਇਹਨਾਂ ਧਰਮੀ ਫੌਜੀਆਂ ਨੂੰ ਇਨਸਾਫ ਨਹੀਂ ਮਿਲਿਆ। ਸਿੱਖ ਧਰਮੀ ਫੌਜੀ ਐਸੋਸੀਏਸ਼ਨ ਦੇ ਪ੍ਰਧਾਨ ਬਲਦੇਵ ਸਿੰਘ ਹੋਣਾਂ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ, ਜਿਹਦੇ ਵਿੱਚ ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ ਸਿੱਖ ਧਰਮੀ ਫੌਜੀ ਜਿਹੜੇ ਨੇ ਇਹ ਇਕੱਠੇ ਹੁੰਦੇ ਨੇ ਔਰ ਇਹਨਾਂ ਨੇ ਆਪਣੇ ਉਸ ਸਮੇਂ ਦੇ ਦੁੱਖ ਤੇ ਕਸ਼ਟ ਦੇ ਨਾਲ ਨਾਲ ਇਹ ਵੀ ਦੱਸਿਆ ਕਿ SGPC ਕਿਸ ਤਰੀਕੇ ਨਾਲ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ। ਪਿਛਲੇ ਲੰਬੇ ਸਮੇਂ ਤੋਂ ਇਹ SGPC ਜਾਂ ਬਾਕੀ ਜਿੰਨੀਆਂ ਜਥੇਬੰਦੀਆਂ, ਉਹਨਾਂ ਵੱਲੋਂ ਵੀ ਕਿਤੇ ਇਦਾਂ ਦਾ ਹੁੰਗਾਰਾ ਨਹੀਂ ਮਿਲਿਆ ਕਿ ਇਹਨਾਂ ਫੌਜੀਆਂ ਨੂੰ ਸਿੱਖ ਧਰਮੀ ਫੌਜੀਆਂ ਦਾ ਖਿਤਾਬ ਕਿਉਂ ਨਹੀਂ ਦਿੰਦੇ, ਮਾਣ ਕਿਉਂ ਨਹੀਂ ਦਿੰਦੇ, ਸਨਮਾਨ ਕਿਉਂ ਨਹੀਂ ਦਿੰਦੇ, ਇਹਨਾਂ ਦੇ ਬਣਦੇ ਹੱਕ ਇਹਨਾਂ ਨੂੰ ਕਿਉਂ ਨਹੀਂ ਦਿੰਦੇ? ਕਿਉਂਕਿ ਉਹਨਾਂ ਦੇ ਘਰਾਂ 'ਚ ਇੱਕ ਵਾਰੀ ਜਾ ਕੇ ਦੇਖੋ, ਉਹਨਾਂ ਦੀ ਤਰਸਯੋਗ ਹਾਲਤ ਵੇਖ ਕੇ ਤੁਹਾਡੇ ਅੱਖਾਂ 'ਚ ਹੰਝੂ ਆ ਜਾਣਗੇ। ਤਾਂ ਫਿਰ SGPC ਉਹਨਾਂ ਦੇ ਇਸ ਜਜ਼ਬਾਤਾਂ ਦੀ, ਇਸ ਵਫਾਦਾਰੀ ਦੀ, ਗੁਰੂ ਦੇ ਨਾਲ ਪਿਆਰ ਦੀ ਕਦਰ ਕਿਉਂ ਨਹੀਂ ਪਾਉਂਦੀ? ਇਹ ਤਾਂ ਹੁਣ SGPC ਹੀ ਦੱਸ ਸਕਦੀ ਹੈ। ਪਰ ਧਰਮੀ ਫੌਜੀ ਬਲਦੇਵ ਸਿੰਘ ਨੇ ਹੁਣ SGPC ਨੂੰ ਚੇਤਾਵਨੀ ਦਿੰਦੇ ਹੋਏ ਕੀ ਕਿਹਾ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਸਿੱਖ ਧਰਮੀ ਫੌਜੀ ਐਸੋਸੀਏਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ। ਕਿਉਂਕਿ ਧਰਮੀ ਫੌਜੀ ਦੀ ਕੁਰਬਾਨੀ ਜਿਹੜੀ ਆ, ਉਹ ਲੁਕੀ ਛੁਪੀ ਕੁਰਬਾਨੀ ਨਹੀਂ ਗੀ। ਇਹਨਾਂ ਨੇ ਆਪਣੀਆਂ ਧਰਮ ਤੇ ਕੌਮ ਦੀ ਖਾਤਰ ਜਿਹੜਾ ਵਾ, ਇਹਨਾਂ ਬੈਰਕਾਂ ਛੱਡ ਕੇ ਧਰਮ ਤੇ ਕੌਮ ਦੀ ਪੱਗ ਬਚਾਈ ਆ। ਵਤੀਰਾ ਜਿਹੜਾ ਵਾ ਸ਼੍ਰੋਮਣੀ ਕਮੇਟੀ ਜਿਹੜੀ ਬਹੁਤ ਜ਼ਿਆਦਾ ਗਲਤ ਵਰਤ ਰਹੀ ਆ। ਅੱਜ ਲੋੜ ਹੀ ਜਿਹੜਾ ਬੈਰਕਾਂ ਛੱਡ ਕੇ ਨੇ ਧਰਮੀ ਫੌਜੀਆਂ ਦੇ ਨਾਲ ਵਿਚਾਰ ਕਰਨ ਦੀ ਲੋੜ ਕਿ ਤੁਸੀਂ ਬੈਰਕਾਂ ਕਿਉਂ ਛੱਡੀਆਂ। ਉਦੋਂ ਇਹ ਅੱਗੇ ਨਿਕਲਣਾ ਸੀ ਕਿ ਅਕਾਲ ਤਖਤ ਦੇ ਉੱਤੇ ਹਮਲਾ ਹੋਇਆ ਤੇ ਅਸੀਂ ਉਸ ਦਰਦ ਨੂੰ ਸਹਾਰ ਨਹੀਂ ਸਕੇ। ਔਰ ਉਸ ਤੋਂ ਬਾਅਦ ਜੋ ਇਹਨਾਂ ਦੇ ਨਾਲ ਰਸਤੇ ਦੇ ਵਿੱਚ ਹਾਲਾਤ ਹੁੰਦੇ ਨੇ, ਜੋ ਇਹਨਾਂ ਦੇ ਨਾਲ ਅੰਡਰ ਅਰੈਸਟ ਹਾਲਾਤ ਹੁੰਦੇ ਨੇ, ਜੋ ਇਹਨਾਂ ਦੇ ਨਾਲ ਜੇਲ੍ਹਾਂ ਦੇ ਵਿੱਚ ਹਾਲਾਤ ਹੁੰਦੇ ਰਹੇ, ਉਹਨਾਂ ਚੀਜ਼ਾਂ ਨੂੰ ਜਾਣਨ ਤੋਂ ਬਾਅਦ ਵੀ ਦੀ ਕੋਸ਼ਿਸ਼ ਨਹੀਂ ਕੀਤੀ। ਕਿਸੇ ਸ਼ਹੀਦ ਦੇ ਪਰਿਵਾਰ, ਕਿਸੇ ਜ਼ਖਮੀ ਦਾ ਹਾਲ ਚਾਲ ਪੁੱਛਣ ਦੀ ਬਜਾਏ, ਕਿਸੇ ਪੀੜਤ ਦਾ ਹਾਲਾਤ ਪੁੱਛਣ ਦੀ ਬਜਾਏ ਇਹਨਾਂ ਨੇ ਕੀ ਕੀਤਾ? ਸਾਡੀਆਂ ਮੰਗਾਂ ਨੂੰ 23 ਅਗਸਤ 2021 ਨੂੰ ਇਹਨਾਂ ਮਤਾ ਪਾਤਾ ਕਿ ਸਿਰਫ ਸ਼ਹੀਦ ਧਰਮੀ ਫੌਜੀ ਤੇ ਜਨਰਲ ਕੋਰਟ ਮਾਰਸ਼ਲ ਵਾਲੇ ਧਰਮੀ ਫੌਜੀ ਨੇ। ਇੱਥੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਨਰਲ ਕੋਰਟ ਮਾਰਸ਼ਲ 309 ਧਰਮੀ ਫੌਜੀਆਂ ਦਾ ਹੋਇਆ। ਇਹਨਾਂ ਨੇ ਕਿਸ ਹਿਸਾਬ ਨਾਲ 262 ਪਾਤੇ, ਇਹ ਸ਼੍ਰੋਮਣੀ ਕਮੇਟੀ ਜਾਣਦੀ ਆ। ਕਿ 1 ਜੁਲਾਈ 2024 ਨੂੰ ਸਾਡੀ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਹੁੰਦੀ ਆ, ਉਹਦੇ ਮਤਾ ਜਿਹੜਾ ਵਾ, ਜਦੋਂ ਮੀਟਿੰਗ ਹੁੰਦੀ ਆ, ਉਹਦੇ ਵਿੱਚ ਸਾਨੂੰ ਇੰਨਾ ਕੁ ਜਲੀਲ ਕਰਦੇ ਨੇ, ਬਾਰ-ਬਾਰ ਪੁੱਛਦੇ ਨੇ। ਜਦੋਂ ਗੱਲ ਜਨਰਲ ਕੋਰਟ ਮਾਰਸ਼ਲ ਵਾਲਿਆਂ ਦੀ ਚੱਲਦੀ ਆ, ਉਹ ਸੋਚਦੇ ਨੇ ਕਿ ਜੀਸੀਐਮ ਹੋਇਆ। ਜਦੋਂ ਡਿਸਮਿਸ ਫਰਾਮ ਸਰਵਿਸ ਵਾਲਿਆਂ ਦੀ ਚੱਲਦੀ, ਉਹ ਕਹਿੰਦੇ ਨੇ ਇਹਨਾਂ ਦਾ ਜੀਸੀਐਮ ਹੋਇਆ। ਉੱਥੇ ਵਿਚਾਰ ਕੀਤੀ ਕਿ ਜਿਹੜਾ ਜੀਸੀਐਮ ਵਾ, ਇਹ ਸਮਰੀ ਕੋਰਟ ਮਾਰਸ਼ਲ ਵਾਲੇ ਜਿਹੜਾ ਕੋਈ ਅਧਿਕਾਰੀ ਜਿਹੜਾ ਡਿਸਮਿਸ ਫਰਾਮ ਸਰਵਿਸ ਕਰ ਸਕਦਾ, ਇਹਨਾਂ ਦਾ ਜਨਰਲ ਕੋਰਟ ਮਾਰਸ਼ਲ ਹੁੰਦਾ, ਸਿੱਧੇ ਡਿਸਮਿਸ ਫਰਾਮ ਸਰਵਿਸ ਹੋਏ ਨੇ। ਉਹਨਾਂ ਦੀ ਤਕਲੀਫ ਸੁਣਨ ਲਈ, ਉਹਨਾਂ ਨੂੰ ਜਾਣਨ ਵਾਸਤੇ ਜਾਂ ਧਰਮੀ ਫੌਜੀ ਦੀ ਤਕਲੀਫ ਨੂੰ ਜਾਣਨ ਵਾਸਤੇ ਅਸੀਂ ਜਿਹੜੀ ਹੀ ਸਾਰੀ ਮੰਗ ਹੱਥ ਜੋੜ ਕੇ ਅਪੀਲ ਕੀਤੀ ਆ ਸਬ ਕਮੇਟੀ ਦੇ ਅੱਗੇ, ਭਈ ਤੁਸੀਂ ਇੱਕੋ ਸਾਨੂੰ ਕੁਛ ਨਾ ਦਿਓ, ਅਸੀਂ ਨਹੀਂ ਲੈਂਦੇ। ਤੁਹਾਡੇ ਅੱਗੇ ਇੱਕੋ ਬੇਨਤੀ ਹੈ ਕਿ ਜਿਹੜਾ ਜੂਨ 1984 ਨੂੰ ਬੈਰਕ ਛੱਡ ਕੇ ਧਰਮੀ ਫੌਜੀ ਜਿਹੜਾ ਵਾ ਅੰਮ੍ਰਿਤਸਰ ਨੂੰ ਚਾਲੇ ਪਾਤੇ ਆ, ਉਹ ਧਰਮੀ ਫੌਜੀ ਮੰਨਿਆ ਜਾਵੇ। ਪਹਿਲੀ ਗੱਲ ਤੇ ਮੇਰੀ ਮੰਗ ਨੂੰ ਉਹਨਾਂ ਨੇ ਗਲਤ ਲਿਖ ਦਿੱਤਾ। ਉੱਥੇ ਕੀਤਾ ਕਿ ਧਰਮੀ ਫੌਜੀਆਂ ਨੇ ਮੰਗ ਕੀਤੀ ਕਿ ਸਾਡੀ ਕੁਰਬਾਨੀ ਦੀ ਸ਼ਲਾਘਾ ਕੀਤੀ ਜਾਏ, ਜਦ ਕਿ ਮੈਂ ਉੱਥੇ ਕਹਿੰਦਾ ਕਿ ਧਰਮੀ ਫੌਜੀ ਬੈਰਕ ਛੱਡ ਵਾਲੇ ਮੰਨੇ ਜਾਣ। ਫਿਰ ਅੱਗੇ ਜਾ ਕੇ ਕਹਿੰਦੇ ਕਿ 5 ਜੁਲਾਈ 2024 ਨੂੰ ਅੰਤਰਿਮ ਕਮੇਟੀ ਦੇ ਵਿੱਚ ਫੈਸਲਾ ਲਿਆ ਜਾਂਦਾ ਕਿ ਅਸੀਂ ਧਰਮੀ ਫੌਜੀਆਂ ਦੀ ਕੁਰਬਾਨੀ ਦੀ ਸ਼ਲਾਘਾ ਕਰਦੇ ਹਾਂ। ਇੱਥੇ ਇਹ ਲਫ਼ਜ਼ ਸ਼ਲਾਘਾ, ਧਰਮੀ ਫੌਜੀ ਜੇਕਰ ਸਾਨੂੰ 40 ਸਾਲ ਬਾਅਦ ਅੱਜ ਧਰਮੀ ਫੌਜੀ ਵੀ ਨਹੀਂ ਮੰਨਦੀ ਸ਼੍ਰੋਮਣੀ ਕਮੇਟੀ, ਤੇ ਇਸ ਕਰਕੇ ਸਾਨੂੰ ਜਿਹੜਾ ਅੱਜ ਪ੍ਰੈਸ ਦੇ ਅੱਗੇ ਆਉਣਾ ਪਿਆ। ਗਿਆਨੀ ਰਘਵੀਰ ਸਿੰਘ ਦੇ ਅੱਗੇ ਬੇਨਤੀ ਕਰਾਂਗੇ, ਟਾਈਮ ਲੈ ਕੇ ਮਿਲ ਕੇ ਉਹ ਵੀ ਸਾਨੂੰ ਸਮਾਂ ਦੇਣ। ਉਸ ਤੋਂ ਬਾਅਦ ਅਸੀਂ ਸਿੰਘ ਸਭਾ ਤੋਂ ਬਾਅਦ ਅਸੀਂ ਹਰਜਿੰਦਰ ਸਿੰਘ ਪ੍ਰਧਾਨ ਸ਼੍ਰੋਮਣੀ ਕਮੇਟੀ ਹਰਜਿੰਦਰ ਸਿੰਘ ਧਾਮੀ ਨੂੰ ਮਿਲਾਂਗੇ, ਸਮਾਂ ਲੈ ਕੇ ਫਿਰ ਅਪੀਲ ਕਰਾਂਗੇ।
ਫਿਰ ਅਸੀਂ ਗਿਆਨੀ ਹਰਪ੍ਰੀਤ ਸਿੰਘ, ਸਾਬਕਾ ਜਥੇਦਾਰ ਅਕਾਲ ਤਖਤ ਦੇ ਔਰ ਸਾਬੋ ਕੀ ਤਲਵੰਡੀ ਦੇ ਜਿਹੜੇ ਜਥੇਦਾਰ ਨੇ ਮੌਜੂਦਾ, ਉਹਨਾਂ ਨੂੰ ਜਾ ਕੇ ਟਾਈਮ ਲੈ ਕੇ ਮਿਲ ਕੇ ਅਪੀਲ ਕਰਾਂਗੇ ਤੇ ਇਹ ਜਿਹੜਾ ਮਤਾ ਵਾ ਉਹਨਾਂ ਨੂੰ ਵਿਖਾਵਾਂਗੇ ਕਿ ਸਾਡੀ ਮੰਗ ਇਹ ਹੀ ਕਿ ਜਿਹੜਾ ਜੂਨ 1984 ਦੇ ਵਿੱਚ ਬੈਰਕ ਛੱਡ ਕੇ ਧਰਮੀ ਫੌਜੀ ਜਿਹੜਾ ਵਾ ਉਹ ਅੰਮ੍ਰਿਤਸਰ ਨੂੰ ਚਾਲੇ ਪਾਤੇ, ਉਸ ਨੂੰ ਧਰਮੀ ਫੌਜੀ ਮੰਨਿਆ ਜਾਵੇ। ਲੇਕਿਨ ਇਸ ਮਤੇ ਦੇ ਵਿੱਚ ਫੇਰ ਸਾਨੂੰ ਗੁੰਗਲੂਆਂ ਨਾਲ ਮਿੱਟੀ ਝਾੜ ਕੇ ਸਾਨੂੰ ਟੌਫੀ ਦੇ ਕੇ, ਜਿੱਦਾਂ ਨਿਆਣੇ ਨੂੰ ਤੋਰ ਦਈਦਾ, ਸਾਨੂੰ ਆਹ ਮਤਾ ਦੇ ਕੇ ਸਾਨੂੰ ਸਾਡੀ ਮੰਗ ਜਿਹੜੀ ਆ 40 ਸਾਲ ਬਾਅਦ ਕਰਤੀ। ਧਰਮੀ ਫੌਜੀ ਸਮੁੱਚੀ ਨੂੰ ਸੱਦ ਕੇ ਆਪਣੀ ਇੱਕ ਵੱਡਾ ਇਕੱਠ ਕਰਾਂਗੇ, ਜਿਹਦੇ ਵਿੱਚ ਜਿਹੜਾ ਸਿੱਖ ਕੌਮ ਨੂੰ ਸੱਦਾ ਦੇਵਾਂਗੇ, ਸਿੱਖ ਕੌਮ ਵੀ ਵਿੱਚ ਆਏਗੀ ਔਰ ਫਿਰ ਇੱਕ ਵੱਡਾ ਇਕੱਠ ਕਰਕੇ ਜਿਹੜਾ ਵਾ ਆਪਣਾ ਜਿਹੜਾ ਫੈਸਲਾ ਵਾ ਜਾਂ ਆਪਣੀ ਮੰਗ ਵਾ ਜਿਹੜੀ, ਇਹ ਆਪਾਂ ਇਸ ਵੇਲੇ ਦਫ਼ਤਰਾਂ ਦੇ ਚੱਕਰ ਮਾਰਨ ਨਾਲੋਂ ਫਿਰ ਅਸੀਂ ਜਿਹੜਾ ਵਾ ਸੰਗਤ ਦੇ ਵਿੱਚ ਖੁੱਲ੍ਹੇ ਆਮ ਜਿਹੜਾ ਪ੍ਰੈਸ ਦੇ ਥਰੂ ਜਾਵਾਂਗੇ। ਫਿਰ ਮੈਂ ਅਪੀਲ ਕਰਦਾ ਕਿ ਦੁਬਾਰਾ ਮਿਲਣ ਦੇ ਨਾਲ ਸਾਡਾ ਇਸ ਮਸਲੇ ਦਾ ਹੱਲ ਕੀਤਾ ਜਾਏ। ਇਹ ਇੱਕ ਧਾਰਮਿਕ ਜਥੇਬੰਦੀ ਆ, ਨਾ ਕਿ ਰਾਜਨੀਤਿਕ ਜਥੇਬੰਦੀ ਆ। ਸਾਨੂੰ ਸ਼੍ਰੋਮਣੀ ਕਮੇਟੀ ਦੁਬਾਰਾ ਵਿਚਾਰ ਕਰਕੇ ਇੱਥੇ ਕੇਵਲ ਤੇ ਕੇਵਲ ਧਰਮੀ ਫੌਜੀ ਲਫ਼ਜ਼ ਪਾਇਆ ਜਾਏ। ਸਾਨੂੰ ਸੜਕਾਂ ਤੇ ਨਾ ਤੋਰਿਆ ਜਾਏ, ਕਿਉਂਕਿ ਅਸੀਂ ਰਾਜਨੀਤਿਕ ਨਹੀਂ ਗੇ, ਅਸੀਂ ਇੱਕ ਧਾਰਮਿਕ ਜਥੇਬੰਦੀ ਆ। ਇਹਨਾਂ ਲਫ਼ਜ਼ਾਂ ਨਾਲ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।